ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਗੇ। ਤੇ ਅੱਜ ਹੈਗੀ ਬਾਰਿਸ਼ ਆ ਰਹੀ ਆ, ਵੇਖੋ ਬਾਰਿਸ਼ ਪੈਂਦੀ ਪਈ ਆ।
Hello guys.
ਹੋਰ ਅੱਜ ਮੌਸਮ ਬੜਾ ਵਧੀਆ, ਬਾਰਿਸ਼ ਪੈ ਰਹੀ ਤੇ ਹੁਣੇ ਆਪਾਂ ਸਮੋਸੇ, ਬ੍ਰੈਡ ਪਕੌੜੇ।
गाइस, आज हमने ब्रेड पकोड़े और समोसे खाए थे।
ਹਾਂ, ਕਿਉਂਕਿ ਬਾ- ਬਾਰਿਸ਼ ਆਉਣ ਡਈ।
इस मौसम के अंदर।
मौसम बहुत सुहावना है।
ਹਾਂ ਹਾਂ, ਬੜਾ ਵਧੀਆ ਮੌਸਮ ਹੋਇਆ ਅੱਜ। ਹੁਣ ਸਾਨੂੰ ਜਿਹੜੀ ਉਹ ਪਾਣੀ ਦੀ ਕੋਈ ਡਰ ਨਹੀਂ ਹੈਗਾ ਕਿ ਪਾਣੀ ਵਗੈਰਾ ਜਿਹੜਾ ਆ ਜਾਣਾ ਵਾ, ਕਿਉਂਕਿ ਤੁਹਾਨੂੰ ਪਤਾ ਹਨਾ ਇੱਦਾਂ ਗਲੀ ਵੇਖੋ ਪੱਕੀ, ਹੁਣ ਜਰਾ ਵੀ ਪਾਣੀ ਨਹੀਂ ਗਾ ਰੁਕਦਾ ਹੈਗਾ, ਜਰਾ ਵੀ ਨਹੀਂ ਪਾਣੀ ਖਲੋਂਦਾ ਹੈਗਾ। ਉਹ ਪਰੇ ਪਰੇ ਹੁੰਦਾ ਸਾਰਾ ਪਾਣੀ, ਇੱਥੇ ਸਾਡੇ ਬੂਹੇ ਅੱਗੇ ਕੋਈ ਵੀ ਪਾਣੀ ਨਹੀਂ ਹੁੰਦਾ ਹੈਗਾ, ਖਲੋਂਦਾ ਨਹੀਂ ਹੈਗਾ। ਬਾਰਿਸ਼ ਫਿਲ ਹੈ ਨਾ, ਥੋੜ੍ਹੀ ਥੋੜ੍ਹੀ ਬਾਰਿਸ਼ ਆਉਣ ਡਈ ਪਈ ਆ। ਟਾਈਗਰ ਚੱਲ ਜਾਣਾ ਬਾਹਰ ਆਇਆ। ਬੱਦਲ ਬਹੁਤ, ਤੁਹਾਨੂੰ ਆਵਾਜ਼ ਆਉਂਦੀ ਹੋਊਗੀ ਹੈ ਨਾ, ਗੜਕਣ ਡਿਆ ਬੱਦਲ। ਤੇ ਅੱਜ ਦਾ ਵਲੌਗ ਆਪਾਂ ਸ਼ਾਮ ਨੂੰ ਸ਼ੁਰੂ ਕੀਤਾ ਵਾ। ਆਹ ਵੇਖੋ ਆਪਾਂ ਮਹਿੰਦੀ ਲਾਈ, ਮੈਂ ਵੀ ਲਾਈ, ਮੰਮੀ ਨੇ ਵੀ ਲਾਈ। ਤੇ ਜਿਹੜਾ ਉਹ ਬੇਟਾ ਮੇਰਾ ਸੋ ਰਿਹਾ ਸੀ, ਇਸ ਕਰਕੇ ਆਪਾਂ ਜਿਹੜੀ ਮਹਿੰਦੀ ਲਾ ਲਈ, ਉਹ ਲਾਈ ਜਿਹੜੀ ਮਿਰਚੀ ਵਾਲੀ ਹੁੰਦੀ ਨਾ, ਇੰਸਟੈਂਟ ਜਿਹੜਾ ਕਲਰ ਚੜ੍ਹ ਜਾਂਦਾ, ਉਹ ਲਾਈ ਹੈ। ਦੋਵਾਂ ਹੱਥਾਂ 'ਤੇ ਲਗਾਈ ਆ। ਵੇਖੋ ਸਿੰਪਲ ਸਿੰਪਲ ਜਿੱਦਾਂ ਦੀ ਹੁੰਦੀ ਨਾ, ਉਹੀ ਲਾਈ ਹੈ। ਤੇ ਲਾਈਟਾਂ ਜਗਾਤੀਆਂ ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਉਹ ਵੇਖੋ ਮਤਲਬ ਅਜੇ ਟਾਈਮ ਹੋਇਆ ਏ ਪੌਣੇ ਚਾਰ ਵਜੇ ਆ ਤੇ ਹਨੇਰਾ ਕਿੰਨਾ ਜ਼ਿਆਦਾ ਹੋ ਗਿਆ। ਤੇ ਸ਼ਾਮ ਨੂੰ ਵਲੌਗ ਅੱਜ ਅੱਜ ਜਿਹੜਾ ਸ਼ੁਰੂ ਕੀਤਾ ਵਾ ਤੇ ਸ਼ਾਇਦ ਕੱਲ੍ਹ ਤੱਕ ਚੱਲੂਗਾ। ਤੇ ਕੰਟੀਨਿਊ ਰਿਓ ਵਲੌਗ ਦੇ ਨਾਲ, ਬਣੇ ਰਿਓ। ਤੇ ਬਾਰਿਸ਼ ਦਾ ਮੌਸਮ ਆ, ਬਹੁਤ ਹੀ ਵਧੀਆ ਮੌਸਮ ਆ। ਇੱਕ ਨਾ ਠੰਡਾ ਠੰਡਾ ਜਿਹਾ ਹੋ ਗਿਆ ਵਾ, ਗਰਮੀ ਬਹੁਤ ਜ਼ਿਆਦਾ ਸੀ ਤੇ ਇਹਦੇ ਨਾਲ ਥੋੜ੍ਹੀ ਜਿਹੀ ਗਰਮੀ ਜਿਹੜੀ ਉਹ ਘੱਟ ਗਈ ਆ ਤੇ ਮੌਸਮ ਵਧੀਆ ਹੋ ਗਿਆ। ਹੁਣ ਪੱਖੇ ਥੱਲੇ ਬੈਠਾ ਜਾਂਦਾ ਵਾ, ਏਸੀ ਭਾਵੇਂ ਨਾ ਵੀ ਚਲਾਓ ਤੇ ਕੋਈ ਗੱਲ ਨਹੀਂ, ਹੈ ਨਾ। ਤੇ ਬੱਤੀ ਵੀ ਲਿਸ਼ਕਦੀ ਪਈ ਆ ਤੇ ਪੌਦਿਆਂ ਨੂੰ ਵੀ ਪਾਣੀ ਮਿਲ ਜੇਗਾ ਹਨਾ, ਛੱਤ ਵਗੈਰਾ ਜਿਹੜੀ ਸਾਫ਼ ਹੋ ਜਾਏਗੀ। ਉੱਤੇ ਜਾ ਕੇ ਵੇਖਦੇ ਹਾਂ ਭਲਾ ਛੱਤ ਦਾ ਨਜ਼ਾਰਾ, ਚੱਲਦੇ ਹਾਂ ਉੱਪਰ, ਤੁਹਾਨੂੰ ਵਿਖਾਉਂਦੀ ਹਾਂ। ਛੱਤ ਤੇ ਸਾਫ਼ ਆ, ਉੱਦਣ ਜੇ ਸਾਫ਼ ਕੀਤੀ ਸੀ, ਸਾਫ਼ ਹੀ ਆ ਛੱਤ ਤੇ। ਤੇ ਪੌਦੇ ਜਿਹੜੇ ਲਗਾਉਣ ਵਾਲੇ ਹੋ ਗਏ ਦੁਬਾਰਾ ਸਾਰੇ ਹੀ। ਟਾਈਗਰ ਨੇ ਕੀਤਾ ਸਾਰਾ ਹੀ, ਜਿੰਨਾ ਵੀ ਖਲਾਰਾ ਪਾਇਆ ਨਾ ਟਾਈਗਰ ਨੇ ਕੀਤਾ, ਸਾਰੇ ਪੌਦੇ ਇਹਨੇ ਕੀਤੇ ਖਰਾਬ। ਤੇ ਮੌਸਮ ਐਨ ਬੜਾ ਵਧੀਆ, ਠੰਡੀ ਠੰਡੀ ਹਵਾ ਆਉਂਦੀ ਪਈ। ਟਾਈਗਰ ਨੋ, ਚਲੋ ਚੱਲਦੇ ਥੱਲੇ।
ਫਿਸਲਣ ਦਾ ਬੜਾ ਡਰ ਆ ਇੱਥੇ, ਕਿਉਂਕਿ ਅੱਗੇ ਸਵੇਰੇ ਮੈਂ ਨਾ ਆਪਣੇ ਛੋਟੇ ਬੇਟੇ ਨੂੰ ਲੈ ਕੇ ਤੇ ਫਿਸਲ ਗਈ ਮੈਂ ਪੌੜੀਆਂ 'ਚੋਂ। ਮੈਂ ਉੱਪਰ ਕੱਪੜੇ ਲੈਣ ਗਈ ਤੇ ਮੈਂ ਫਿਸਲ ਗਈ, ਡਿੱਗ ਗਈ। ਇੰਨਾ ਸ਼ੁਕਰ ਮਤਲਬ ਉਹਨੂੰ ਮੈਂ ਛੱਡਿਆ ਨਹੀਂ, ਇੱਦਾਂ ਹੀ ਮੈਂ ਫੜ ਕੇ ਰੱਖਿਆ ਸੀ ਇਸ ਕਰਕੇ। ਤੇ ਇਹ ਲਿਪਸਟਿਕ ਜਿਹੜੀ ਹੈ ਨਾ, ਮੈਂ ਕਲਰ ਮੈਚ ਕਰਕੇ ਨਾ ਫਿਰ ਮੈਂ ਲਵਾ ਲਗਾਈ ਆ, ਕਿਉਂਕਿ ਮੇਰੇ ਕੋਲ ਨਾ ਇਹ ਵਾਲਾ ਹੈਗਾ ਵਾ, ਕਿੱਥੇ ਗਿਆ ਇਹ ਲਿਪਸਟਿਕਾਂ ਦਾ ਨਾ ਇਹ ਕਲਰ, ਇਹਦੇ ਵਿੱਚ ਸਾਰੇ ਹੀ ਕਲਰ ਆ, ਇਹਦੇ ਵਿੱਚ ਮਿਕਸ ਕਰਕੇ ਤੁਸੀਂ ਕੋਈ ਵੀ ਕਲਰ ਜਿਹੜਾ ਬਣਾ ਸਕਦੇ ਜੇ। ਉਹ ਮੈਂ ਇਹ ਵਾਲਾ ਰੱਖਿਆ ਪੈਲਟ ਜਿਹਾ। ਤੇ ਸਕਿਨ ਕੇਅਰ ਸਵੇਰੇ ਕੀਤੀ ਸੀ ਮੈਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਹੈਗਾ। ਹੂੰ ਬਣਾਉਣਾ ਦਿਖਾਉਣੀ ਆ ਮੈਂ। ਇਹਦੇ ਵਿੱਚ ਮੈਂ ਨਾ ਚੌਲਾਂ ਦਾ ਆਟਾ ਪੀਸ ਕੇ ਰੱਖਿਆ, ਚੌਲ ਮੈਂ ਸਾਬਤ ਲੈ ਲਏ ਸੀ ਤੇ ਉਹ ਮੈਂ ਪੀਸ ਲਏ ਸੀ, ਉਹ ਇਹਦੇ ਵਿੱਚ ਮੈਂ ਪੀਸ ਕੇ ਰੱਖਿਆ। ਜਦੋਂ ਵੀ ਮੈਂ ਮਤਲਬ ਪੈਕ ਬਣਾਉਣਾ ਹੁੰਦਾ ਤੇ ਮੈਂ ਇਹਦੇ ਵਿੱਚੋਂ ਜਿਹੜਾ ਯੂਜ਼ ਕਰ ਲੈਂਦੀ ਹਾਂ। ਤੇ ਇੱਥੇ ਮੈਂ ਲੈ ਲੂੰਗੀ ਇੱਕ ਪੈਨ, ਉਹਦੇ ਵਿੱਚ ਥੋੜ੍ਹਾ ਜਿਹਾ ਪਾਉਂਗੀ ਪਾਣੀ। ਆਹ ਵੇਖੋ, ਇੰਨਾ ਕੁ ਪਾਣੀ। ਪਾਣੀ ਜਦੋਂ ਗਰਮ ਹੋ ਜਾਊਗਾ ਨਾ, ਫਿਰ ਮੈਂ ਇਹਦੇ ਵਿੱਚ ਆਹ ਵਾਲਾ ਜਿਹੜਾ ਪੇਸਟ ਆ ਇਹ ਪਾਉਂਗੀ ਵਿੱਚ। ਇਹਦੇ ਵਿੱਚ ਪਾਵਾਂਗੇ ਆਪਾਂ ਚੌਲਾਂ ਦਾ ਆਟਾ। ਜੇ ਤੁਹਾਡੇ ਕੋਲ ਆਟਾ ਹੈਗਾ ਤਾਂ ਤੁਸੀਂ ਆਟਾ ਵੀ ਪਾ ਸਕਦੇ ਜੇ, ਹਨਾ। ਤੇ ਇਹ ਤਾਂ ਮੈਂ ਚੌਲ ਪੀਸੇ ਹੋਏ ਆ। ਆਹ ਵੇਖੋ, ਇੱਦਾਂ ਕਰਕੇ ਇਹ ਸੰਘਣਾ ਹੋ ਗਿਆ, ਇੱਕ ਪੇਸਟ ਜਿਹਾ ਬਣ ਜਾਣਾ ਇਹਨੇ। ਬੰਦ ਕਰ ਦਿਓ। ਇਹ ਬੀਟ ਰੂਟਸ ਦਾ ਜਿਹੜਾ ਪਾਊਡਰ ਆ ਇਹ ਪਾ ਦੇਣਾ ਵਿੱਚ ਇੱਕ ਚਮਚਾ। ਆਹ ਵੇਖੋ, ਇੱਦਾਂ ਦਾ ਪੇਸਟ ਜਿਹਾ ਬਣ ਜਾਣਾ। ਇਹ 'ਚ ਵਿਟਾਮਿਨ ਈ ਦੇ ਤੁਸੀਂ ਕੈਪਸੂਲ ਵੀ ਪਾ ਸਕਦੇ ਜੀ। ਚ ਪਾਵਾਂਗੇ ਐਲੋਵੇਰਾ ਜੈਲ, ਜਿਹੜੀ ਤੁਸੀਂ ਮਰਜ਼ੀ ਲੈ ਸਕਦੇ, ਹੋਮਮੇਡ ਵੀ ਲੈ ਸਕਦੇ ਹੋ ਨਾ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਇਹਨੂੰ ਆਪਾਂ ਲਾ ਦਾਂਗੇ ਫਰਿੱਜ 'ਚ। ਉੱਪਰ ਮੈਂ ਰੱਖੂੰਗੀ ਫਰਿੱਜਰ 'ਚ ਇੱਥੇ, ਇਹ ਠੰਡਾ ਹੋ ਜਾਏਗਾ, ਕਿਉਂਕਿ ਥੋੜ੍ਹਾ ਜਿਹਾ ਗਰਮ ਆ ਨਾ, ਠੰਡੀ ਤਸੀਰ ਹੋ ਜੂਗੀ ਇਹਦੀ। ਤੇ ਮੈਂ ਫਰੀਜ਼ਰ 'ਚ ਰੱਖ ਕੇ ਆਈ ਹਾਂ ਉੱਪਰ। ਤੇ ਆ ਰਿਹਾ ਆਪਣਾ ਬਰੱਸ਼, ਇਹਨੂੰ ਯੂਜ਼ ਕਰਾਂਗੇ। ਪਹਿਲੇ ਵੀ ਮੈਨੂੰ ਯੂਜ਼ ਕੀਤਾ, ਹੁਣ ਫੇਰ ਕਰੂੰਗੀ ਤੇ ਤੁਹਾਨੂੰ ਲਾ ਕੇ ਵਿਖਾਉਂਗੀ ਇਹਦਾ ਰਿਜ਼ਲਟ ਵੀ। ਤੇ ਜਿੱਦਾਂ ਕੋਰੀਅਨ ਵਗੈਰਾ ਉਹਨਾਂ ਦੀ ਸਕਿਨ ਹੁੰਦੀ ਨਾ, ਇੱਦਾਂ ਸਕਿਨ ਹੋ ਜਾਂਦੀ ਆ ਟਾਈਟ ਤੇ ਬਰਾਈਟ ਹੋ ਜਾਂਦੀ ਆ। ਜਿਨ੍ਹਾਂ ਦੇ ਰਿੰਕਲ ਵਗੈਰਾ ਉਹ ਠੀਕ ਹੋ ਜਾਂਦੇ ਆ, ਜਾਂ ਮੇਰੇ ਆ ਵੇਖੋ ਛਾਈਆਂ ਵਗੈਰਾ ਨਾ, ਇਹ ਵੀ ਮੈਂ ਲਾਉਂਦੀ ਆ ਪੈਕ ਬਣਾ ਕੇ, ਹਫ਼ਤੇ 'ਚ ਦੋ ਤਿੰਨ ਵਾਰੀ ਲਾ ਲੈਂਦੀ ਹਾਂ ਤੇ ਇਹਨਾਂ ਵੀ ਕਾਫੀ ਜ਼ਿਆਦਾ ਜਿਹੜਾ ਉਹ ਫਰਕ ਪੈ ਗਿਆ ਛਾਈਆਂ ਦਾ। ਤੇ ਜਿੱਦਾਂ ਟੈਨਿੰਗ ਵਗੈਰਾ ਜਿਹੜੀ ਹੁਣ ਧੁੱਪ ਨਾਲ ਹੋ ਜਾਂਦੀ ਆ, ਉਹ ਵੀ ਜਿਹੜੀ ਨਾ ਠੀਕ ਹੋ ਜਾਂਦੀ ਆ। ਤੇ ਇਹਨੂੰ ਕੱਢਦੇ ਹੁਣ ਫਰੀਜ਼ਰ 'ਚੋਂ, ਆ ਫਰੀਜ਼ਰ 'ਚੋਂ ਕੱਢ ਲਾਂਗੇ ਬਸ। ਤੇ ਆਹ ਵੇਖੋ, ਤੇ ਇਹਨੂੰ ਲਗਾ ਲੈਂਦੇ ਆ। ਬਰੱਸ਼ ਨਾਲ ਇੰਨਾ ਵਧੀਆ ਨਹੀਂ ਲੱਗਣਾ ਹੈਗਾ, ਇਹਨਾਂ ਹੱਥ ਨਾਲ ਹੀ ਲਗਾਉਣੀ ਮੈਂ, ਕਿਉਂਕਿ ਇਹਦੇ ਵਿੱਚ ਨਾ ਉਹ ਹੈਗੇ ਨਾ ਬੀਡਸ ਜੇ ਉਹਦੇ ਚਾਵਲਾਂ ਦੇ। ਇਹਨੂੰ ਇੱਦਾਂ ਹੀ ਲਗਾਉਂਦੇ ਆ। ਮਾੜਾ ਠੰਡਾ ਠੰਡਾ ਹੋ ਗਿਆ ਹੁਣ, ਫਰੀਜ਼ਰ 'ਚ ਰੱਖਿਆ ਸੀ ਨਾ ਇਸ ਕਰਕੇ।
ਪੂਰੇ ਫੇਸ ਤੇ। ਤੁਸੀਂ ਜਿੰਨਾ ਕੁ ਤੁਹਾਨੂੰ ਕੁਆਂਟੀਟੀ ਚਾਹੀਦੀ ਬਣਾ ਸਕਦੇ ਤੁਸੀਂ, ਹਨਾ। ਮੇਰੇ ਤੇ ਛਾਈਆਂ ਵਗੈਰਾ ਜਿਹੜੀਆਂ ਸੀ ਨਾ, ਉਹ ਵੀ ਠੀਕ ਹੋ ਗਈਆਂ ਵਾ, ਯੂਜ਼ ਕੀਤਾ ਤਾਂ ਤੁਹਾਡੇ ਨਾਲ ਸ਼ੇਅਰ ਕੀਤਾ ਮੈਂ। ਇਹਦੇ ਵਿੱਚ ਚਾਵਲਾਂ ਦੀ ਤੇ ਬੀਟਰੂਟ ਦੀ ਸਮੈਲ ਆਉਂਦੀ ਪਈ ਆ। ਇਹ ਤੁਸੀਂ ਵੀ ਲਗਾ ਸਕਦੇ। ਬੀਟਰੂਟ ਤੇ ਤੁਹਾਨੂੰ ਪਤਾ ਆਮ ਹੀ ਮਿਲ ਜਾਂਦੇ ਸਬਜ਼ੀ ਵਾਲੀ ਦੁਕਾਨ ਤੋਂ, ਹਨਾ। ਜੇ ਤੁਹਾਡੇ ਕੋਲ ਪਾਊਡਰ ਨਹੀਂ ਹੈਗਾ ਤੇ ਉਹ ਯੂਜ਼ ਕਰ ਸਕਦੇ ਤੁਸੀਂ, ਤੇ ਚਾਵਲ ਤੁਹਾਡੇ ਘਰੇ ਹੁੰਦੇ ਆ ਨਾ, ਉਹ ਤੁਸੀਂ ਯੂਜ਼ ਕਰ ਸਕਦੇ। ਐਲੋਵੇਰਾ ਵੀ ਘਰੇ ਹੁੰਦੀ ਆ ਨਾ, ਉਹ ਵਾਲੀ ਤੁਸੀਂ ਜਿਹੜੀ ਉਹ ਹੋਮਮੇਡ ਹੀ ਸਾਰਾ ਕੁਝ ਕਰ ਸਕਦੇ ਜੇ। ਇਹ ਲਗਾ ਲਿਆ ਵਾ, ਘੱਟੋ ਘੱਟ ਇਹਨੂੰ ਜਿਹੜਾ ਵਾ ਪੰਦਰਾਂ ਵੀਹ ਮਿੰਟ ਰੱਖੂੰਗੀ, ਫਿਰ ਇਹਨੂੰ ਲਾਵਾਂਗੇ ਆਪਾਂ। ਚਲੋ ਜੀ, ਆਹ ਵੇਖੋ ਲੱਗ ਗਿਆ। ਹੋਰ ਸੰਘਣਾ ਕਰ ਲਓ ਤੇ ਜ਼ਿਆਦਾ ਵਧੀਆ, ਹਨਾ, ਸਾਰੀ ਸਕਿਨ ਤੇ ਜਿਹੜੀ ਉਹ ਲੱਗ ਜੂਗੀ। ਬਹੁਤ ਸਾਰੇ ਪੈਕ ਬਣਾਉਣੇ ਮੈਂ ਨਾ ਸਿੱਖ ਲਿਆਉਣਾ, ਹੌਲੀ ਹੌਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਵੀ। ਚਲੋ ਜੀ, ਇਹਨੂੰ ਪਹਿਲਾਂ ਕਿ ਕੱਪੜੇ ਗੰਦੇ ਹੋਣ, ਇਹਨੂੰ ਸੁਕਾ ਲੈਂਦੇ ਆ ਤੇ ਇਹਨੂੰ ਸੁਕਾਉਣ ਤੋਂ ਬਾਅਦ ਤੁਹਾਨੂੰ ਸ਼ੇਅਰ ਕਰਦੀ ਮੈਂ। ਹਾਂ ਵੇਖੋ, ਐਨ ਸੁੱਕ ਗਿਆ। ਵੇਖੋ, ਵੀਹ ਤੋਂ ਪੱਚੀ ਮਿੰਟ ਤੁਸੀਂ ਰੱਖਣਾ ਵਾ। ਮੈਂ ਨਾ ਵਾਸ਼ ਕਰਕੇ ਆਉਂਦੀ ਹਾਂ। ਵੇਖੋ ਫੇਸ ਕਿੰਨਾ ਜ਼ਿਆਦਾ ਕਲੀਨ ਹੋ ਗਿਆ, ਸਾਫ਼ ਹੋ ਗਿਆ। ਆਹ ਵੇਖੋ, ਲਾਈਟ ਹੋਈ ਦੀਆਂ ਨਾ ਛਾਈਆਂ ਸਾਰੀਆਂ। ਰੋਜ਼ ਵਾਟਰ ਲੈ ਕੇ ਨਾ ਉਹਦਾ ਸਪਰੇਅ ਕਰ ਲੈਣਾ। ਕਿੰਨਾ ਕਲੀਅਰ ਹੋ ਗਿਆ ਨਾ ਫੇਸ।
ਆਪਾਂ ਦੋਵਾਂ ਨੇ ਲਾਈ ਸੀ ਤੇ ਦੋਵਾਂ ਨੇ ਲਾਇਆ ਸੀ ਫੇਸ ਪੈਕ। ਜਦੋਂ ਮੈਂ ਆਪਣੇ ਲਾਉਣੀ, ਫਿਰ ਮੰਮੀ ਦੇ ਵੀ ਨਾਲ ਲਾ ਦਿੰਦੀ ਆ ਨਾ, ਤੇ ਵੇਸਟ ਕਿਉਂ ਕਰਨਾ ਹਨਾ, ਸਾਰਿਆਂ ਦੇ ਲੱਗ ਜੇ ਤੇ ਵਧੀਆ।
ਹਾਂ।
ਤੇ ਮੰਮੀ ਨੇ ਹੱਥਾਂ ਤੇ ਵੀ ਲਾਈ ਤੇ ਹੱਥ ਵੀ ਐਨ ਟੈਨਿੰਗ ਮਤਲਬ ਲੱਥ ਗਈ ਹੈ ਨਾ ਮੰਮੀ?
ਹੂੰ, ਲੱਥ ਗਈ ਲੱਥ।
ਹਾਂ, ਪੂਰੀ ਦਿਖਦੀ ਹੀ ਮਤਲਬ ਕਿ ਇਹ ਤੁਸੀਂ ਪੈਕ ਜਿਹੜਾ ਘਰ ਬਣਾ ਕੇ ਜਿਹੜਾ ਲਾ ਸਕਦੇ ਆ ਨਾ। ਤੇ ਬਾਰਿਸ਼ ਜਿਹੜੀ ਹਟ ਚੁੱਕੀ ਹੈ, ਥੋੜੀ ਜਿਹੀ ਬਾਰਿਸ਼ ਹੋਈ, ਥੋੜੀ ਜਿਹੀ ਬਾਰਿਸ਼ ਹੋਈ, ਹੁਣ ਜਿਹੜੀ ਹਟ।
ਹਾਂਜੀ, ਬਿਲਕੁਲ ਜੀ।
ਤੇ ਆਪਣਾ ਸਕਿਨ ਕੇਅਰ ਵੀ ਹੋ ਗਿਆ ਵਾ ਤੇ ਆਪਾਂ ਜਿਹੜੀ ਰੋਟੀ ਵਗੈਰਾ ਵੀ ਬਣਾ ਲਈ ਆ ਤੇ ਮਜ਼ੇ ਲੈ ਲਏ ਖੂਬ ਸਾਰੇ ਬਾਰਿਸ਼ ਦੇ, ਤੇ ਦਿਨ ਬੜਾ ਵਧੀਆ ਹੋ ਗਿਆ ਵਾ। ਥਰੈਡਿੰਗ ਵੀ ਮੈਂ ਉਦਣ ਕਰਵਾਈ ਸੀ ਤੇ ਥੋੜੇ ਨਾ ਉਹਨੇ ਮੋਟੇ ਮੋਟੇ ਜਿਹੇ ਰੱਖੇ ਸੀ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਾ। ਚੰਗਾ ਲੱਗਾ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।